ਸਤਿ ਸ੍ਰੀ ਅਕਾਲ ਬਾਬਾ ਜੀ। ਸਤਿ ਸ੍ਰੀ ਅਕਾਲ ਗੁਰਮੁਖ ਪਿਆਰਿਓ, ਹੋਰ ਠੀਕ ਠਾਕ, ਚੜ੍ਹਦੀ ਕਲਾ? ਬਹੁਤ ਵਧੀਆ। ਜੇ ਤੁਸੀਂ ਗੁੱਸਾ ਨਾ ਕਰੋ, ਮੈਂ ਤੁਹਾਨੂੰ ਇੱਕ ਸਵਾਲ ਪੁੱਛਾਂ? ਸਵਾਲ ਦਾ ਕਾਹਦਾ ਗੁੱਸਾ? ਤਨਖਾਹ ਕਿੰਨੀ ਹੈਗੀ? ਮੇਰੀ ਤਨਖਾਹ ਕਿਉਂ? ਵੈਸੇ ਹੀ ਪੁੱਛਿਆ ਗਾ। ਸੱਚ ਪੁੱਛੋ ਗੁਰਮੁਖ ਪਿਆਰਿਓ, ਮੇਰੀ 6000 ਰੁਪਇਆ ਮਹੀਨਾ ਤਨਖਾਹ ਹੈਗੀ। 6000 ਰੁਪਏ। ਕੀ 6000 ਦੇ ਵਿੱਚ ਤੁਹਾਡਾ ਗੁਜ਼ਾਰਾ ਹੋ ਜਾਂਦਾ ਗਾ? ਗੁਜ਼ਾਰਾ ਗੁਰੂ ਦੀ ਕਿਰਪਾ ਨਾਲ ਹੋ ਜਾਂਦਾ ਗਾ। ਤੇ ਜੇ ਸੱਚ ਪੁੱਛੋ, ਸਾਥੋਂ 60-70 ਹਜ਼ਾਰ ਰੁਪਇਆ ਮਹੀਨੇ 'ਚ ਗੁਜ਼ਾਰਾ ਨਹੀਂ ਹੁੰਦਾ, ਘਰ ਦਾ ਕੁਛ ਪੂਰਾ ਨਹੀਂ ਆਉਂਦਾ। ਬਸ ਇਸੇ ਬਿਪਤਾ ਦੇ ਵਿੱਚ ਗੁਰੂ ਘਰਾਂ 'ਚ ਤੁਰੇ ਫਿਰਦੇ ਆਂਗੇ, ਸੇਵਾ ਕਰਦੇ ਵੀ ਜਿਹੜਾ ਪੈਸਾ ਕਮਾਉਂਦੇ ਹਾਂ ਵੀ ਘਰੇ ਟਿਕ ਜੇ। ਮੰਨ ਲਓ ਜੇ ਤੁਹਾਡਾ 60,000 'ਚ ਗੁਜ਼ਾਰਾ ਨਹੀਂ ਹੁੰਦਾ, ਮੇਰੀ ਤਨਖਾਹ ਜਿਹੜੀ ਗੁਰੂ ਘਰੋਂ ਮਿਲਦੀ ਹੈ, 6000 'ਚ ਗੁਜ਼ਾਰਾ ਹੋ ਜਾਂਦਾ। ਜੇ ਤੁਸੀਂ ਮੰਨਦੇ ਹੋਗੇ ਵੀ ਇਹ ਸਹੀ ਆ, ਤੁਸੀਂ ਐਂ ਕਰੋ, ਮਹੀਨੇ ਬਾਅਦ 60,000 ਜਿਹੜੀ ਤੁਹਾਡੀ ਤਨਖਾਹ ਹੋਊਗੀ, ਤੁਸੀਂ ਮੈਨੂੰ ਦੇ ਜਿਓ, ਮੇਰੇ ਵਾਲੇ 6000 ਤੁਸੀਂ ਇੱਥੋਂ ਲੈ ਜਾਓ, ਤੁਹਾਡੇ ਘਰੇ ਬਰਕਤ ਹੋ ਜੂਗੀ, 6000 ਕੰਮ ਆ ਜੂਗਾ। ਇੱਦਾਂ ਨਹੀਂ ਹੁੰਦਾ। ਚਲੋ ਆਪਾਂ ਅੰਦਰ ਬਹਿ ਕੇ ਗੱਲ ਕਰਦੇ। ਚਲੋ ਫਿਰ ਅੰਦਰ ਬਹਿ ਕੇ ਗੱਲ ਕਰਦੇ ਹਾਂ। ਨਾ, ਜਦੋਂ ਮੇਰਾ 60,000 ਦੇ ਵਿੱਚ ਗੁਜ਼ਾਰਾ ਨਹੀਂ ਹੁੰਦਾ, ਜੇ ਤੁਸੀਂ ਮੈਨੂੰ ਤੁਹਾਡੇ ਵਾਲਾ 6000 ਦੇਤਾ ਤੇ ਮੇਰਾ 6000 'ਚ ਗੁਜ਼ਾਰਾ ਕਿਵੇਂ ਹੋਊਗਾ? ਗੱਲ ਸੁਣੋ ਗੁਰਮੁਖ ਪਿਆਰਿਓ, ਗੁਜ਼ਾਰੇ ਤਾਂ ਕਾਹਨੂੰ ਹੁੰਦੀ ਆ, ਬਸ ਗੁਰੂ ਦੇ ਸਹਾਰੇ ਜੋ ਮਿਲਿਆ ਉਹ 'ਚ ਸਬਰ ਕਰਕੇ ਜ਼ਿੰਦਗੀ ਜੀਣ ਨੂੰ ਹੀ ਸਹੀ ਸਮਝਦੇ ਹਾਂ। ਜੇ ਸਾਨੂੰ ਸੱਚ ਪੁੱਛਾਂ ਨਾ, ਮੈਂ ਤੁਹਾਨੂੰ ਕਹਾਣੀ ਸੁਣਾਵਾਂ ਇੱਕ ਹਾਥੀ ਦੀ। ਮੰਨ ਲਓ ਗ੍ਰੰਥੀ ਸਿੰਘ ਦੀ ਤਨਖਾਹ ਦੀ ਕਹਾਣੀ ਸੁਣਾਵਾਂ ਤੁਹਾਨੂੰ। ਬਾਬਾ ਸੁਣਾਓ ਫਿਰ ਹਾਥੀ ਵਾਲੀ। ਇੱਕ ਵਾਰ ਇੱਕ ਰਾਜੇ ਦਾ ਹਾਥੀ ਸੀਗਾ, ਉਹ ਬੜਾ ਮਸਤ ਰਹਿੰਦਾ ਸੀ, ਹਰ ਟਾਈਮ ਖੁਸ਼ ਰਹਿੰਦਾ ਸੀ, ਕਦੇ ਉਦਾਸ ਹੀ ਨਹੀਂ ਸੀ ਹੁੰਦਾ। ਰਾਜੇ ਨੇ ਕੀ ਕੀਤਾ ਨਾ, ਇੱਕ ਵਾਰੀ ਇਨਾਮ ਰੱਖਤਾ, ਜਿਹੜਾ ਕਹਿੰਦਾ ਮੇਰੇ ਹਾਥੀ ਨੂੰ ਰਵਾ ਦੇ, ਮੈਂ ਮੂੰਹੋਂ ਮੰਗਿਆ ਇਨਾਮ ਦੇਊਂਗਾ, ਜਾਂ ਵੀ ਉਦਾਸ ਹੀ ਕਰ ਦੇ, ਮੈਂ ਤਾਂ ਵੀ ਇਨਾਮ ਦੇ ਦੂੰਗਾ, ਵੀ ਮੇਰਾ ਐਡਾ ਮਸਤ ਹਾਥੀ ਆ। ਨੇੜੇ ਤੇੜੇ ਜਿੰਨੇ ਹਾਥੀ ਪਾਲਣ ਵਾਲੇ ਸੀ ਜਾਂ ਕੋਈ ਵਿਦਵਾਨ ਸੀ, ਬਹੁਤ ਆਏ, ਸਾਰਿਆਂ ਨੇ ਜ਼ੋਰ ਲਾਇਆ, ਹਾਥੀ ਟਸ ਤੋਂ ਮਸ ਨਾ ਹੋਇਆ, ਹਾਥੀ ਦੀ ਸਿਹਤ 'ਤੇ ਕੋਈ ਅਸਰ ਹੀ ਨਾ ਹੋਇਆ। ਫਿਰ ਇੱਕ ਨਾ ਇੱਕ ਵਾਰੀ ਗ੍ਰੰਥੀ ਸਿੰਘ ਚਲਾ ਗਿਆ, ਗੁਰੂ ਘਰ ਦਾ ਵਜ਼ੀਰ ਚਲਾ ਗਿਆ ਰਾਜੇ ਕੋਲੇ। ਕਹਿੰਦਾ ਜੀ ਮੈਂ ਨਾ ਕੋਸ਼ਿਸ਼ ਕਰਕੇ ਦੇਖਾਂ ਤੁਹਾਡੇ ਹਾਥੀ ਨੂੰ ਰਵਾਉਣ ਲਈ।
ਵੀ ਉਦਾਸ ਕਰਨ ਲਈ। ਉਹ ਕਹਿੰਦਾ ਵੀ ਤੂੰ ਦੇਖ ਲੈ, ਜਿੱਥੇ ਇੰਨੇ ਆਏ ਤੂੰ ਕਰ ਲੈ। ਉਹ ਗ੍ਰੰਥੀ ਸਿੰਘ ਗਿਆ, ਪਾਇਆ ਪੱਲਾ ਗਲ ਦੇ ਵਿੱਚ, ਨੇੜੇ ਹੋ ਕੇ ਹਾਥੀ ਦੇ ਕੰਨ ਦੇ ਵਿੱਚ ਇੱਕ ਛੋਟੀ ਜਿਹੀ ਗੱਲ ਆਖੀ। ਸੁਣ ਕੇ ਹਾਥੀ ਹੈਰਾਨ ਵੀ ਹੋਇਆ ਤੇ ਫੁੱਟ ਫੁੱਟ ਕੇ ਰੋਣ ਵੀ ਲੱਗ ਗਿਆ। ਸਾਰਾ ਦਰਬਾਰ ਹੈਰਾਨ ਰਹਿ ਗਿਆ ਵੀ ਜਿਹੜਾ ਹਾਥੀ ਕਦੇ ਉਦਾਸ ਨਹੀਂ ਸੀ ਹੋਇਆ, ਅੱਖਾਂ 'ਚੋਂ ਹੰਝੂ ਆ, ਉੱਚੂ ਉੱਚੂ ਰੋ ਰਿਹਾ ਗਾ, ਵੀ ਇਹੋ ਜਿਹੇ ਨੇ ਇਹਦੇ ਕੰਨ 'ਚ ਕੀ ਦੱਸਤਾ। ਰਾਜਾ ਕਹਿੰਦਾ ਵੀ ਜੋ ਮੰਗੇਗਾ ਮੈਂ ਤੈਨੂੰ ਦੇ ਦੂੰ, ਪਰ ਇੱਕ ਸ਼ਰਤ 'ਤੇ ਦੇਊਂਗਾ ਵੀ ਤੂੰ ਮੈਨੂੰ ਇਹ ਦੱਸ ਵੀ ਇਹਦੇ ਕੰਨ 'ਚ ਤੂੰ ਆਖਿਆ ਕੀ ਆ। ਉਹ ਕਹਿੰਦਾ, ਮਹਾਰਾਜ, ਮੈਂ ਇਹਦੇ ਕੰਨ 'ਚ ਕੀ ਆਖਣਾ, ਫਿਰ ਨਿੱਕੀ ਜਿਹੀ ਗੱਲ ਆਖੀ ਆ। ਉਹ ਕਹਿੰਦਾ, ਕੀ ਆਖੀ ਆ? ਕਹਿੰਦਾ, ਮੈਂ ਤਾਂ ਆਪਣੀ ਇਹਨੂੰ ਤਨਖਾਹ ਦੱਸਤੀ ਵੀ ਮੇਰੀ ਇੰਨੀ ਤਨਖਾਹ ਗੀ। ਸੁਣ ਕੇ ਹਾਥੀ ਹੈਰਾਨ ਰਹਿ ਗਿਆ। ਅੱਜ ਦੇ, ਕਹਿੰਦਾ, ਮਹਿੰਗਾਈ ਦੇ ਯੁੱਗ ਦੇ ਵਿੱਚ ਐਡੀ ਘੱਟ ਤਨਖਾਹ 'ਤੇ ਤੂੰ ਗੁਜ਼ਾਰਾ ਕਿਵੇਂ ਕਰਦਾ? ਇਹ ਤਾਂ ਇੱਕ ਕਹਾਣੀ ਸੀ ਤੈਨੂੰ ਸਮਝਾਉਣ ਦੇ ਲਈ, ਠੀਕ ਆ। ਬਾਕੀ ਬਹੁਤ ਮੰਦੇ ਹਾਲ ਆ। ਗ੍ਰੰਥੀ ਸਿੰਘ ਅੱਜ ਕੋਈ ਬਣਨ ਨੂੰ ਤਿਆਰ ਨਹੀਂ ਗਾ। ਇਹ ਤਾਂ ਨਾ ਹਾਲਾਤ ਇਦੂੰ ਵੀ ਮਾੜੇ ਆਉਣੇ ਆ, ਉਹ ਬੰਦਾ ਲੱਗੂ ਜਿਹੜਾ ਘੱਟ ਪੈਸਿਆਂ 'ਤੇ ਲੱਗ ਸਕਦਾ। ਇੱਕ ਇਹ ਦੇਖੋ ਵੀ ਪਿੰਡਾਂ ਦੇ ਵਿੱਚ ਜੇ ਗੁਰੂ ਘਰ ਆ ਤਾਂ ਉਹ ਬੰਦਾ ਆ ਕੇ ਰੋਹਬ ਮਾਰੂਗਾ ਜਿਹਨੂੰ ਕੋਈ ਘਰੇ ਵੀ ਨਹੀਂ ਪੁੱਛਦਾ। ਜਿਹੜੇ ਸ਼ਹਿਰਾਂ ਦੇ ਵਿੱਚ ਗੁਰੂ ਘਰ ਆ ਜਾਂ ਫਿਰ ਵੱਡੇ ਗੁਰੂ ਘਰ ਆ, ਉੱਥੇ ਕਮੇਟੀਆਂ ਹੀ ਐਡੀਆਂ ਪਾਵਰਫੁੱਲ ਆ ਵੀ ਗ੍ਰੰਥੀ ਨੂੰ ਊਂ ਹੀ ਦਬਾ ਕੇ ਰੱਖਿਆ ਜਾਂਦਾ। ਕਹਿਣ ਨੂੰ ਅਸੀਂ ਗੁਰੂ ਘਰਾਂ ਦੇ ਵਜ਼ੀਰ ਆਂਗੇ, ਪਰ ਇੱਕ ਸਭ ਤੋਂ ਛੋਟੇ ਨੌਕਰ ਤੋਂ ਵੱਧ ਸਾਡਾ ਕੁਛ ਨਹੀਂ। ਬਹੁਤ ਮੰਦੇ ਹਾਲਾਤ ਆ। ਆਉਣ ਵਾਲੇ ਗ੍ਰੰਥੀ ਸਿੰਘ ਆਪਦੇ ਬੱਚਿਆਂ ਨੂੰ ਗ੍ਰੰਥੀ ਨਹੀਂ ਬਣਾਉਣਗੇ। ਜੇ ਤੁਹਾਡਾ 60,000 ਨਾਲ ਗੁਜ਼ਾਰਾ ਨਹੀਂ ਹੁੰਦਾ, ਸਾਡਾ 6,000 ਨਾਲ ਗੁਜ਼ਾਰਾ ਹੋ ਰਿਹਾ। ਪਿੰਡਾਂ ਦੇ ਵਿੱਚ ਘੱਟੋ ਘੱਟ 25-30 ਹਜ਼ਾਰ ਤੇ ਸ਼ਹਿਰਾਂ ਦੇ ਵਿੱਚ 50 ਤੋਂ 60-70 ਹਜ਼ਾਰ ਗ੍ਰੰਥੀ ਸਿੰਘ ਦੀ ਤਨਖਾਹ ਹੋਵੇ, ਫੇਰ ਅਸੀਂ ਆਮ ਲੋਕਾਂ ਦੇ ਬਰਾਬਰ ਹੋ ਕੇ ਜ਼ਿੰਦਗੀ ਜੀ ਲਾਂਗੇ। ਨਹੀਂ, ਸਾਡਾ ਪੱਧਰ ਬਹੁਤ ਨੀਵਾਂ ਗਾ ਗ੍ਰੰਥੀ ਸਿੰਘਾਂ ਦਾ ਸਮਾਜ ਦੇ ਵਿੱਚ। ਬਸ ਸਾਡੇ ਪੱਲੇ ਕੀ ਆ? ਸਰੋਪੇ ਆਗੇ। ਇੱਥੋਂ ਪੈ ਜਾਂਦਾ, ਉੱਥੋਂ ਪੈ ਜਾਂਦਾ। ਸਰੋਪਾ ਕੀ ਆ? 2 ਮੀਟਰ ਦਾ ਕੱਪੜਾ ਗਾ। ਇਹਦੇ ਵਿਦਵਾਨ ਅਰਥ ਬਹੁਤ ਵੱਡੇ ਕਰ ਦੇਣਗੇ। ਉਹਨਾਂ ਨੂੰ ਮੈਂ ਦੇ ਦਿੰਦਾ, ਮੇਰੇ ਕੋਲੇ ਪਏ ਆ, ਤੇ ਉਹਨਾਂ ਦਾ ਮੁੱਲ ਦੇ ਦੇਣਾ ਤੇ ਮੈਂ ਆਪਦੇ ਘਰ ਦਾ ਗੁਜ਼ਾਰਾ ਚਲਾ ਲੂੰਗਾ। ਇਹਦਾ ਤੇਲ ਇਹਦਾ ਨਹੀਂ ਆਉਂਦਾ, ਸਬਜ਼ੀ ਇਹਦੀ ਨਹੀਂ ਆਉਂਦੀ, ਗੈਸ ਸਿਲੰਡਰ ਇਹਦਾ ਨਹੀਂ ਆਉਂਦਾ, ਬਿਜਲੀ ਦਾ ਬਿੱਲ ਇਹਦੇ ਨਾਲ ਨਹੀਂ ਭਰਿਆ ਜਾਂਦਾ। ਬੱਚਿਆਂ ਦੀ ਪੜ੍ਹਾਈ ਹੈ, ਫੀਸਾਂ ਮੰਗਦੇ ਆ, ਉਹਨਾਂ ਨੂੰ ਅਸੀਂ ਸਰੋਪੇ ਇਕੱਠੇ ਕਰਕੇ ਥੋੜ੍ਹੀ ਦੇ ਆਵਾਂਗੇ ਵੀ ਸਰੋਪਿਆਂ ਦੇ ਨਾਲ ਫੀਸਾਂ ਭਰੀਆਂ ਜਾਣਗੀਆਂ। ਜਿਵੇਂ ਤੁਹਾਡੇ ਘਰ ਦੇ ਖਰਚੇ ਆ ਨਾ, ਉਵੇਂ ਹੀ ਗ੍ਰੰਥੀ ਸਿੰਘਾਂ ਦੇ ਹੁੰਦੇ ਆ। ਬਹੁਤ ਮਾੜੇ ਹਾਲਾਤ ਆ ਜੇ ਇੰਨੀ ਘੱਟ ਤਨਖਾਹ 'ਤੇ ਆਹ ਕੁਛ ਚੱਲ ਰਿਹਾ ਗਾ। ਫਿਰ ਤਾਂ ਜਿਵੇਂ ਆਮ ਨਹੀਂ ਗਾ ਆਪਣੇ ਕੰਮਾਂ ਦੇ ਵਿੱਚ ਆਪਾਂ ਦੇਖਦੇ, ਘਰਾਂ ਦੇ ਵਿੱਚ ਆਪਾਂ ਭਈਆ ਕਿਉਂ ਰੱਖਦੇ ਹਾਂ?
ਕਿਉਂਕਿ ਉਹ ਸਸਤਾ ਪੈਂਦਾ ਸਾਨੂੰ, ਚੀਪ ਲੇਬਰ ਆ ਗਈ। ਅਤੇ ਜੇ ਫੈਕਟਰੀ 'ਚ ਭਈਆ ਰੱਖਦੇ ਆ, ਕਿਉਂ ਰੱਖਦੇ ਹੈਗੇ? ਉਹ ਸਸਤਾ ਪੈਂਦਾ ਗਾ, ਉਹ ਘੱਟ ਪੈਸਿਆਂ 'ਤੇ ਰਹਿ ਪੈਂਦਾ। ਫਿਰ ਇਹਦਾ ਮਤਲਬ ਇਹ ਹੋਊਗਾ ਕਿ ਵੀ ਗੁਰੂ ਘਰਾਂ ਦੇ ਵਿੱਚ ਵੀ ਭਈਆਂ ਨੂੰ ਅੰਮ੍ਰਿਤ ਛਕਾ ਕੇ ਰੱਖ ਲੈਣਗੇ, ਕਿਉਂਕਿ 6000 9000 'ਤੇ ਤਾਂ ਉਹੀ ਰਹਿਣਗੇ। ਤੁਹਾਡੀ ਗੱਲ ਸਹੀ ਆ ਕਿ ਕੋਈ ਰੇਹੜੀ ਲਾ ਲੂਗਾ, ਕੋਈ 500 ਰੁਪਈਆ ਦਿਹਾੜੀ ਵੀ ਜਾਂਦਾ, 12-13 ਹਜ਼ਾਰ ਮਹੀਨਾ ਤਾਂ ਉਹ ਵੀ ਕਮਾ ਲੂ ਜੇ ਚਾਰ ਪੰਜ ਛੁੱਟੀਆਂ ਕਰ ਲੂਗਾ। ਫਿਰ 6000 ਮਹੀਨੇ 'ਤੇ ਗ੍ਰੰਥੀ ਕੌਣ ਲੱਗੂਗਾ?